ਜੇ ਮੁੰਡਾ ਵਿਆਹੁਣ ਜਾਵੇਂਗਾ ਤਾਂ ਜੰਨ ਤਾਂ ਜ਼ਰੂਰ ਲਿਜਾਵੇਂਗਾ।
ਉਹਦਾ ਖਰਚਾ ਹੋਊਗਾ।
ਖਰਚਾ ਤਾਂ ਤੇਰਾ ਹੋਊਗਾ ਹੀ। ਬੰਤਿਆ, ਮੈਨੂੰ ਤਾਂ ਲੱਗਦਾ ਇੱਕ ਵਾਰੀ ਚ ਕਹਦਾ ਚੂੜੀਆਂ।
ਜੇ ਦਿੰਦੇ ਦਿੰਦੇ ਨਹੀਂ, ਠੀਕ ਹੈ, ਪਰ ਬਸ ਤੁਰ।
ਹੈ।
ਹੋਰ ਹੈ ਫਿਰ ਉੱਚੀ ਗੱਲ ਹੈ ਕਿ ਅਸੀਂ ਤਾਂ ਪੰਜ ਦੀ ਅੱਖ, ਅਸੀਂ ਗਾਹਕ ਹਾਂ।
ਤੂੰ ਮਰਜੀ ਤੁਹਾਡੀ ਆਪ ਹੀ ਆਖੀ ਜਾਣਾ, ਤੂੰ ਤਾਂ ਆਪ ਹੀ ਆਖੀ ਜਾਣਾ ਫਿਰ। ਹਾਂ ਹਾਂ, ਤੂੰ ਵੀ ਕਹੀ ਜਾ ਫਿਰ, ਹਾਂ ਕਹੀ ਜਾ।
ਹਾਂ,
ਝੋਲਾ ਤੈਨੂੰ ਪਾਉਣਾ ਨਹੀਂ ਆਉਂਦਾ, ਉਹ ਕਹਿੰਦਾ ਮੈਂ ਕੱਟਿਆਂ ਦਾ ਵਪਾਰੀ ਆ।
ਜੋੜਾ ਬੱਕਰੀਆਂ ਰੱਖੀਆਂ ਨੇ ਆਪਾਂ ਘਰੇ, ਬੱਕਰੀ ਰੱਖੀ ਤੇ ਨਹੀਂ ਨਹੀਂ ਜਮਾ ਆਪਾਂ ਨਹੀਂ ਕਰਦੇ, ਠੀਕ ਹੈ ਨਾ?
ਕੱਟਿਆ ਹਾਂ, ਉਹ ਕਹਿੰਦਾ ਮੈਂ ਕੱਟਿਆਂ। ਯਾਰ ਦੇਣੀ ਆ ਦੇਈ, ਨਹੀਂ ਦੇਣੀ ਨਾ ਦੇਈ।
ਦੇਖ ਲੈ, ਦੇਖ ਲੈ, ਚੱਲ ਪੱਟ ਕੇ ਦੇਖ ਲੈ।
ਤੀਜੇ ਸੂਏ ਸੂਈ ਆ, ਤੀਜੇ ਸੂਏ ਦੀ ਝੂਠ ਨਹੀਂ ਮਾਰਦੇ। ਤੜਕੇ ਚੁਆ ਕੇ ਲਿਆਂਦੇ ਬੱਚੇ
ਬਾਬਾ ਜੀ ਗੱਲ ਸੁਣੋ ਮੇਰੀ, ਮੁੱਲ ਮੰਗ ਲੈ ਹਿਸਾਬ ਨਾਲ।
ਕਰ ਲਾ।
ਤੂੰ ਕਰਦੇ ਫਿਰ ਚਾਚਾ।
ਬੰਤਾ ਮੈਂ ਤਾਂ ਜਾਂਦਾ ਘੇਰੇ ਬੱਕਰੀ ਲੈਣ ਨਹੀਂ ਆਇਆ ਸੀ, ਇਹ ਆਇਆ ਤਾਂ ਮੇਮਣਾ ਲੈਣ ਸੀ।
ਮੈਂ ਹੁਣ ਆਪਾਂ ਤਾਂ ਪੱਠਾਂ ਪੁੱਠਾਂ ਲੈਣੀਆਂ। ਇਹ ਕਹਿੰਦਾ ਬੱਕਰੀ ਦਾ
ਇਹਨੂੰ ਕਿਹਾ ਮੈਂ ਤੂੰ ਅੱਜ ਬੱਕਰੀ ਦਾ ਦੁੱਧ ਪੀ ਕੇ ਦੇਖ, ਇਹ ਕਹਿੰਦਾ ਚੱਲ ਦੇਖ ਲਾਨੇ ਆ।
ਤੜਕੇ ਚੁਆ ਕੇ ਲਿਆਂਦੇ ਨੇ, ਆਖੇ ਮਿੱਠਾ ਲਾਇਆ ਜਾਏ ਤੜਕੇ ਚੁਆ ਕੇ
ਮੇਰੀ ਇੱਕ ਗੱਲ ਸੁਣ ਬਾਬਾ, ਜੇ ਤਾਂ ਕੁਛ ਨਹੀਂ ਕਰਿਆ ਤੈਂ, ਇਹ ਤਾਂ ਤੂੰ ਗੱਲੇ ਛੱਡ ਦੇ, ਧਾਰਾਂ ਧੁਰਾਂ ਮਾਰਾਂਗੇ,
ਹਾਂ
ਮਾਰ ਮਾਰ ਜਦੋਂ ਮਰਜ਼ੀ ਮਾਰ ਲਓ, ਇਹ ਗੱਲ ਨਹੀਂ ਆਪਣੇ ਕੋਲ
ਮਾਰ ਲਾਂਗੇ ਪਿੱਛੋਂ।
ਹੋਰ
ਗੱਪਾਂ।
45,000 ਦੀ ਬੱਕਰੀ ਤਾਂ ਨਹੀਂ ਹੈਗੀ।
ਫਿਰ ਤੂੰ ਮੁਕਾ ਦੇ ਚਾਚਾ, ਆਪਾਂ ਕਿਹੜਾ ਉਹ ਕਰਿਆ।
ਅੱਜ ਗਾਹਕ ਨਹੀਂ ਹੈਗਾ ਮੰਡੀ ਦੇ ਅੰਦਰ, ਤੈਨੂੰ ਵੀ ਦਿੰਦਾ ਮੈਨੂੰ ਵੀ ਦਿੰਦਾ। ਅੱਜ ਦੇ ਭਾਅ ਦਾ ਮੁੱਲ ਕਰ ਜੇ ਵੇਚਣੀ ਹੈ।
ਤੁਸੀਂ ਕਿਹੜਾ ਗਿਣ ਕੇ ਪਾਰੇ, ਤੂੰ ਜਿਹੜੀ ਜਿੰਨਾ ਮਾਲਕ ਆ ਉਹਨੂੰ ਵੇਚ ਦੇ ਯਾਰ, ਕੀ ਆਪਾਂ
ਜਿੰਨੇ ਦਾ ਮਾਲ ਹੈਗਾ ਵੇਚ ਦੇ।
ਇਹ ਦਿੰਦਾ 17,000।
ਅੱਛਾ, ਕੋਈ ਗੱਲ ਨਹੀਂ।
ਨਹੀਂ ਇਹਨੇ ਕਿਹਾ, ਮੈਂ ਨਹੀਂ ਕਿਹਾ ਬਾਈ,
ਨਹੀਂ ਨਹੀਂ, ਕੋਈ ਗੱਲ ਨਹੀਂ, ਬਕਾਊ ਨਹੀਂ ਹੈਗੀ ਚਾਚਾ ਇਹ।
ਪਰਾਂ ਹੋ ਕੇ ਕਿਹਾ ਮੈਨੂੰ ਇਹਨੇ।
ਬਕਾਊ ਨਹੀਂ ਹੈਗੀ ਚਾਚਾ।
ਹੋਰ ਕਿੰਨੇ ਦੀ ਵਿਕਿਆਊ ਹੈ?
ਹੋਰ ਫਿਰ ਦੇਣੀ ਦੱਸ ਦੇ ਜਾਇਜ਼ ਕਿੰਨੇ।
40,000, 40।
ਹੈ ਕਿਉਂ ਵੀ 40 ਦੀ ਲੈਣੇ?
40 ਪੱਠ ਛੋਟੀ ਆ, ਮੇਮਣਿਆਂ ਨੂੰ ਕੀ ਆਖਣਾ, ਤੈਨਾਂ ਨੂੰ ਕੀ ਆਖਣਾ, ਬੱਕਰੀਆਂ ਮੇਮਣੀ ਛੋਟੀ ਆ।
ਚੱਲ 38 ਦੇ ਦੇ ਯਾਰ, ਤੂੰ ਛੱਡ ਪਰ ਯਾਰ, 38 ਦੇ ਹੋਰ ਕੀ ਹੋਰ।
ਜੇ ਤਾਂ ਕੋਈ ਕੱਦ ਕਾਠ ਹੋਵੇ ਫਿਰ ਵੀ ਉਸ ਤੇ ਸਮਝ ਚ ਲੈ ਕੇ ਛੋਟੀ
ਉਹ ਗੁਰੂ
ਮੈਂ ਕੁਛ ਮੇਰੀ ਸਮਝ ਤੋਂ ਮੁੱਲ ਲਾ ਦਿਆਂ ਜੇ ਲਵੇਂਗਾ।
ਆ। ਦੇਖ ਲੈ, ਦੇਖ ਲੈ।
ਪੂਰੇ 20 ਦੀ ਦੇ ਯਾਰ।
ਇੱਥੇ ਲਵੇ ਤਵੇ ਨਹੀਂ, ਬਕਾਊ ਨਹੀਂ।
ਹੋਰ ਕਿੰਨੀ ਕੁ ਦੂਰ ਬਾਗੀ?
ਬਕਾਊ ਨਹੀਂ ਹੈਗਾ, ਜਮਾਂ ਹੀ ਥੱਲੋਂ ਹੋ ਕੇ ਕਰਦੀ ਕਿੱਥੇ ਧਾੜੂਗਾ ਹੈ।
ਉਹ ਐ ਨਹੀਂ, ਐ ਨਹੀਂ ਬੋਲਿਆ ਐ ਅਸੀਂ ਵਪਾਰੀ ਬੰਦੇ ਅੜਨ ਕਿੰਨੂੰ ਵੀ ਨਾ ਤੂੰ ਐ।
ਮੈਂ ਨਹੀਂ ਕਿਹਾ, ਨਾ ਨਾ ਨਾ,
ਬੱਕਰੀ ਦਾ ਉੱਥੇ ਜ਼ਿਮੀਂਦਾਰ ਲਿਆਂਦੇ ਸੀ।
17,000 20 ਦੀ ਹੈਗੀ ਆ ਯਾਰ, 20 ਦੀ ਹੈਗੀ ਆ।
ਜੇ ਤੂੰ 45 ਮੰਗ ਲਿਆ,
20 ਦਾ ਫੈਂਟਰ ਨਹੀਂ ਦਿੰਦਾ
ਨਹੀਂ ਨਹੀਂ
ਤੈਨੂੰ ਐ ਵੀ ਇਹ ਅੜਨਗੇ,
ਕੋਈ ਯਾਰ,
ਨਹੀਂ ਨਹੀਂ, ਆ
ਐ ਵੀ ਨਹੀਂ ਹੁੰਦਾ ਹੁੰਦਾ ਸੌਦਾ,
20 ਦਾ ਫੈਂਟਰ ਨਹੀਂ ਦਿੰਦਾ ਕੋਈ ਯਾਰ।
ਜਦਾਈ ਨਾਲ ਥੋੜਾ ਸੌਦਾ ਹੁੰਦਾ ਹੁੰਦਾ, ਜਦਾਈ ਨਾਲ ਸੌਦਾ ਥੋੜਾ ਹੁੰਦਾ,
ਐ ਨਹੀਂ ਹੁੰਦਾ ਹੁੰਦਾ ਸੌਦਾ।
ਨਹੀਂ ਯਾਰ, ਇੰਨਾ ਥੋੜੀ ਦਾ ਥੱਲੋਂ ਲਾਈ ਖੜਾ
ਪੁੱਗੇ ਦਾ ਸੌਦਾ ਹੁੰਦਾ
ਤੂੰ
ਮੁੱਲ।
ਬਾਈ, ਪੁੱਗੇ ਦਾ, ਪੁੱਗੇ ਦਾ, ਇਹਦਾ ਪੁੱਗੇ ਦਾ ਸੌਦਾ ਹੁੰਦਾ ਯਾਰ, ਆਪਾਂ ਕੋਈ ਧੱਕਾ ਨਹੀਂ ਹੁੰਦਾ।
45 ਮੰਗ ਲਿਆ ਇਹਨੇ, ਉਹ ਐ ਨਹੀਂ ਹੁੰਦੀ ਹੁੰਦੀ। ਇਹ ਮੰਡੀ ਹੈ, ਮੰਡੀ ਚ ਆ ਕੇ ਵਿਆਹ ਚ ਵਾਜ ਕੇ ਲੜੀ ਦਾ ਨਹੀਂ ਹੁੰਦਾ,
ਹਾਂ, ਨਹੀਂ ਨਹੀਂ
ਨਹੀਂ ਲੜਦੇ ਤਾਂ ਨਹੀਂ ਆਪਾਂ,
ਸਿਰੇ ਚੜਾ ਕੇ ਮੋੜੇ।
ਨਹੀਂ ਨਹੀਂ,
ਨਹੀਂ ਲੜਦੇ ਨਹੀਂ ਆਪਾਂ।
ਅਸੀਂ ਤਾਂ ਸਮਾਂ ਖੁਸ਼ੀ ਤੋਂ ਬੋਣੀਏ ਤੇਰੀ ਕਰਨ ਆਏ ਤੇ ਮੇਰੀ ਵੀ
ਹਾਂ ਹਾਂ, ਚਲੋ
ਨਹੀਂ ਫਿਰ ਚਾਚਾ, ਮੁੱਲ ਵੀ ਹਿਸਾਬ ਦਾ ਹੁੰਦਾ ਹੁੰਦਾ, ਤੂੰ ਜਮਾਂ ਹੀ ਥੱਲੋਂ ਹੋ ਕੇ।
ਅੱਜ ਤੜਕੇ ਦਾ ਬੋਣੀ ਮੇਰੀ ਵੀ ਨਹੀਂ ਹੋਈ। ਇਹ ਤੋਂ ਵੀ ਲੈਂਦੇ 2 ਰੁਪਏ, ਤੇਥੋਂ ਵੀ ਲੈਂਦੇ ਭਾਈ।
ਠੀਕ ਠੀਕ, ਉਹਦੇ ਪੁੱਗੇ ਦਾ ਸੌਦਾ ਹੁੰਦਾ।
ਵੇਲੀ ਫੁੱਟ ਦੀ ਭੋਰਾ ਸਾਨੂੰ ਵੀ ਮਿਲਦਾ, ਉਹੀ ਫਰੀ ਆ ਕੀ ਮਿਲੂਗਾ ਸਾਨੂੰ।
ਨਹੀਂ ਨਹੀਂ, ਉਹ ਪੁੱਗੇ ਦਾ ਸੌਦਾ ਹੁੰਦਾ ਬਾਈ, ਉਹਦੇ ਪੁੱਗੇ ਦਾ ਸੌਦਾ,
ਬੰਤਿਆ ਮੈਨੂੰ ਤਾਂ ਲੱਗਦਾ ਇੱਕ ਵਾਰੀ ਚ ਕਹਦਾ ਚੂੜੀਆਂ।
ਜੇ ਦਿੰਦੇ ਦਿੰਦੇ ਨਹੀਂ, ਠੀਕ ਹੈ, ਪਰ ਬਸ ਤੁਰ।
ਹੈ
ਹੋਰ ਗੱਲ ਹੀ ਜੇ ਤਾਂ
ਤੂੰ ਮਰਜੀ ਤੁਹਾਡੀ। ਹਾਂ, ਉੱਕੇ ਦਾ
ਪੁੱਗੇ ਦਾ ਸੌਦਾ ਹੁੰਦਾ ਬਾਈ, ਧੱਕਾ
ਦਿੰਦਾ ਠੀਕ ਹੈ।
ਸੌਦਾ।
21,000 ਦੀ ਦੇਵੇਂਗਾ ਬਾਈ?
ਨਾ ਜੀ, ਨਾ ਜੀ,
ਸਾਢੇ 21, 22। ਹੁਣ ਦੱਸ ਕੀ ਕਰਾਂ ਭਾਈ,
ਨਹੀਂ ਹੁੰਦੀ ਜੀ, ਨਹੀਂ ਹੁੰਦੀ, ਉੱਥੇ ਨਹੀਂ ਹੁੰਦੀ।
ਕਿੱਥੇ ਹੋਊ ਇੱਕ ਚ ਨਿਮੇੜ ਦੇ।
ਤੁਸੀਂ ਨਹੀਂ ਵੇਚਣੀ, ਬਾਈ ਨੇ ਵੇਚਣੀ ਹੁਣ ਤੋਂ ਬਾਅਦ।
ਤੂੰ ਤਾਂ ਯਾਰ ਹੁਣ ਸਾਤੋਂ ਪੁੱਛੀ ਜਾਣਾ, ਤੂੰ ਮੁੱਲ ਥੱਲੋਂ ਹੀ ਲਾਈ ਖੜੇ ਨੇ, ਮੁੱਲ ਹੁਣ ਥੱਲੋਂ ਲਾਈ ਖੜਾ ਨੂੰ ਕੀ ਦੱਸੀਏ।
ਪੁੱਛੂੰਗਾ ਹੀ ਮੈਂ ਤਾਂ ਤੇਥੋਂ।
ਦੇਸੀ ਆ ਬੱਕਰੀ ਵੀ ਦੇਸੀ।
ਦੇਸੀ ਕਿਉਂ
ਗੰਢ ਹੈਗੀ।
ਉਹਦਾ ਤੇਰੇ ਸਾਹਮਣੇ ਹੈਗੀ ਆ ਯਾਰ, ਅਸੀਂ ਕਿਹੜਾ ਲੁਕੋ ਰੱਖੀ ਆ?
ਯਾਰ, ਦੇਸੀ ਦੇਸੀ ਆ।
ਚੱਲ ਛੱਡ ਫਿਰ ਰਾਜੂ, ਨਹੀਂ ਖੜਾ ਚੱਲਣਾ, ਉਹਨੂੰ ਖੜਾ ਨਹੀਂ ਚੱਲਣਾ।
ਆਪਾਂ ਕਿਹੜਾ ਲੁਕੋ ਰੱਖੀ ਆ?
ਇਹ ਤਾਂ ਉੱਥੇ ਆ ਕੇ ਖੜ ਗਏ ਕਿ ਜਿੱਥੋਂ ਦੀ ਝਾਕ ਕਰਦੇ ਮੈਨੂੰ ਪਤਾ।
ਕਿੱਥੇ ਜੀ?
ਇਹ 30 ਦੀ ਝਾਕ ਕਰਦੇ ਆ
30 ਦੀ ਕੌਣ ਨਹੀਂ ਦਿੰਦੇ ਅਸੀਂ 30 ਦੀ।
ਲੈ ਦੱਸ।
ਤੂੰ ਆਪ ਹੀ ਆਖੀ ਜਾਂਦਾ, ਤੂੰ ਤਾਂ ਐਂ ਕਹਦੇ ਵੀ 10 ਦੀ ਦਿੰਦੇ ਨੇ।
ਜਿੱਥੋਂ ਤੱਕ ਮੈਂ ਦੱਸਦਾ। ਉਹ ਮੈਂ ਨਹੀਂ ਬਿੱਲਿਆ ਹੈ, ਫਿਰ ਉੱਥੇ ਹੀ ਗੱਲ ਆ ਗਈ।
ਪਰ ਤੂੰ ਤਾਂ ਆਪ ਹੀ ਆਖੀ ਜਾਂਦਾ, ਤੂੰ ਤਾਂ ਆਪ ਹੀ ਆਖੀ ਜਾਂਦਾ ਫਿਰ।
ਅਸੀਂ ਤਾਂ 5 ਦੀ ਆਖਾਂਗੇ,
ਚਲੋ
ਹਾਂ ਹਾਂ, ਤੂੰ ਕਹੀ
ਅਸੀਂ ਗਾਹਕ ਆ।
ਕੋਈ ਨਹੀਂ, ਉਹ ਬੁੱਗੇ ਦਾ ਸੌਦਾ ਹੁੰਦਾ ਯਾਰ,
ਜਾ ਫਿਰ, ਹਾਂ ਕਹੀ ਜਾ।
ਆ ਆ
ਬੁੱਗੇ ਦਾ ਸੌਦਾ ਹੁੰਦਾ।
ਗਾਹਕ ਰੱਬ ਵਰਗਾ ਹੁੰਦਾ
30 ਦੀ ਤਾਂ ਦਿੰਦੇ ਵੀ ਨਹੀਂ ਅਸੀਂ 30 ਦੀ।
ਹੈ,
ਨਹੀਂ, ਆਪਾਂ ਫਿਰ ਉੱਥੋਂ ਤੱਕ
ਭਾਵਨਾ ਹੁੰਦੀ ਗੱਲ ਥੋੜਾ ਜਿਹਾ ਨਾ।
ਤਾਂ ਆਪ ਹੀ ਕਹੀ ਜਾਂਦਾ।
ਮੈਂ ਤਾਂ ਤੇਰਾ ਅੰਦਾਜ਼ਾ ਦੱਸਿਆ
ਗਾਹਕ ਰੱਬ ਵਰਗਾ ਹੁੰਦਾ ਹੈ।
ਇੱਥੋਂ ਹਰਿਆਣੇ ਤੋਂ ਆਈ ਤੇ ਬੰਦੇ ਤੋਂ ਬਿਨਾਂ 25 ਤੋਂ ਦਿੱਤੇ ਖਾਲੀ 2000 ਦਾ ਗੱਡੀ।
ਵੀ ਉਹ ਤਾਂ ਸਾਰੇ ਕੰਮ ਨੂੰ ਜਾਂਦੇ ਆ।
ਐਂ ਜੇ ਦੋ ਮੇਲਿਆਂ ਤੇ ਲਿਆਉਣੀ, ਖਾਣਾ ਪਕਾਉਣਾ
ਜੇ ਮੁੰਡਾ ਵਿਆਹੁਣ ਜਾਵੇਂਗਾ ਤਾਂ ਜੰਨ ਤਾਂ ਜ਼ਰੂਰ ਲਿਜਾਵੇਂਗਾ,
ਹਾਂ, ਉਹਦਾ ਖਰਚਾ ਆਊਗਾ।
ਖਰਚਾ।
ਖਰਚਾ ਤਾਂ ਤੇਰਾ ਹੋਊਗਾ ਹੀ। ਮੁੰਡਾ ਹੀ ਨਹੀਂ ਵਿਆਹਿਆ ਜਾਂਦਾ, ਫਿਰ ਬਾਪ ਪੁੱਤੇ ਵਗ ਜਾਓ, ਦੋਏ ਵਿਆਹ ਲਿਓ ਭਾਈ। ਜੰਨ ਦਾ ਮਤਲਬ ਕੀ ਆ? ਆਪਣੀ ਪੰਚਾਇਤ ਬਣ ਜਾਂਦੀ ਹੈ।
ਹਾਂ, ਸਹੀ ਗੱਲ।
ਕੱਲ ਨੂੰ ਕੋਈ ਹੀਮ ਕੀਮ ਹੋ ਜੇ, ਭਾਈਚਾਰਾ ਨਾਲ ਤਾਂ ਖੜਾ ਹੋ ਜੂ ਵੀ ਕੁੜੀਏ ਦੱਸ ਤੈਨੂੰ ਚਾਰ ਬੰਦਿਆਂ 'ਚ ਵਿਆਹ ਕੇ ਲਿਆਏ ਆ ਭਾਈ।
ਹਾਂ
ਹੁਣ ਇਹ ਚਾਰ ਬੰਦਿਆਂ 'ਚ ਇਹਨੂੰ ਵੀ ਵਿਆਹ ਕੇ ਲੈ ਜਾਂਦੇ ਆ।
ਹਾਂ,
ਹਾਂ, ਸਹੀ ਗੱਲ, ਬਿਲਕੁਲ ਸਹੀ।
ਵੇਚ ਲੈ, ਸੌਦਾ ਇਹ। ਦਿਮਾਗ ਲੜਾ ਲਈ ਲੰਬਾ, ਮੇਰਾ ਤਾਂ ਲੰਬਾ ਹੈਗਾ ਪਰ ਤੇਰਾ ਵੀ ਕਰ ਲਈ ਨਾਲ ਬਾਬਾ। 25,000 ਦੀ ਬੱਕਰੀ ਦਿੰਨਾ, 3000 ਚਾੜਤਾ ਸਿਰੇ।
ਨਹੀਂ ਜੀ, ਨਹੀਂ। ਨਹੀਂ ਜੀ ਹੁੰਦੀ, ਨਹੀਂ ਹੁੰਦੀ।
ਛੱਡ ਆ ਜਾ।
ਚਲੋ
ਮਾੜਾ ਮੋਟਾ ਤਾਂ ਹੈਗਾ
ਨਹੀਂ, ਹੁਣ ਨਹੀਂ ਨਹੀਂ ਬਸ
ਯਾਰ, ਮੂੰਹ ਲੱਗਦੀ ਗੱਲ ਕਰੋ ਕੋਈ
ਬਾਹਰ। ਹੁਣ ਨਹੀਂ, ਉਹਦੇ ਉੱਤੋਂ ਦੀ ਹੋ ਕੇ ਲਾਈ ਆ ਸੱਟ।
ਚੱਲ ਮਰਜ਼ੀ ਹੈ, ਚਲੋ ਮਰਜ਼ੀ ਹੈ ਉਹਦੀ ਮਰਜ਼ੀ ਹੈ।
ਹੁਣ ਸੱਟ ਕੱਚੀ ਨਹੀਂ ਲਾਈ ਮੈਨੇ।
ਚਲੋ ਮਰਜ਼ੀ ਹੈ ਜੀ ਉਹਦੀ।
ਤਿੰਨ ਮੇਮਨੇ ਨੂੰ ਨਾ ਦੇਖੀ ਤੂੰ, ਬੱਕਰੀ ਨੂੰ ਵੀ ਦੇਖ, ਦੇਸੀ ਮੂੰਹ ਪੈਂਦਾ ਇਹਦਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ।
ਬੱਕਰੀ ਹੈ ਵੀ ਛੋਟੀ ਨਾ,
ਹਾਂ,
ਇਹ ਤਾਂ ਹੁਣ ਸਾਹਮਣੇ ਖੜੀ ਆ ਜੀ, ਅਸੀਂ ਤਾਂ ਹੁਣ ਲੁਕੋ ਨਹੀਂ ਰੱਖੀ ਜਾਏ ਚੀਜ਼।
ਛੋਟੀ ਆ, ਮੇਮਣੀ ਆ ਇੱਕ, ਠੀਕ ਹੈ, ਰਾਜੀ ਆ ਤੈਨੂੰ।
ਤੂੰ ਅੱਜ ਮੇਲਾ ਲੁੱਟ ਕੇ ਲੈ ਜਾਂਦਾ ਤੀ ਮੰਦੇ ਚ, ਕਿਉਂ ਵੀ?
ਨਹੀਂ ਨਹੀਂ, ਫੜ ਓਏ।
ਮੰਦਾ।
ਦੇਖ ਲੈ, ਦੇ ਦੇ।
ਨਾ ਜੀ ਨਾ, ਨਹੀਂ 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 ਚਾਚਾ ਯਾਰ, ਆਪਾਂ
ਕਿਉਂ ਮੰਨਤੇ ਆ?
ਹੂੰ
26 ਦੀ ਦਿੰਨਾ, 27 ਦੀ ਦਿੰਨਾ,
ਨਹੀਂ ਜੀ ਨਹੀਂ, ਨਹੀਂ ਜੀ ਨਹੀਂ,
ਬਾਹਰ ਰਹਿਣ ਦੇ।
28 ਦੀ ਦਿੰਨਾ।
ਨਹੀਂ
ਨਹੀਂ ਜੀ ਨਹੀਂ।
ਭੱਜ ਲੈ ਹੁਣ ਓਏ, ਕਿਤੇ ਗੈਲ
ਨਹੀਂ ਨਹੀਂ, ਆ ਜਾ।
ਭੱਜ ਲਾ, ਭੱਜ ਲਾ।
ਪੈ ਜੇ ਵੀ 28 ਦੀ ਦਿਆ ਫੜਾ ਹੈ।
ਅਸੀਂ ਵੀ ਨਹੀਂ, ਅਸੀਂ ਵੀ ਵਪਾਰੀ ਆ ਚਾਚਾ। ਨਹੀਂ, ਅਸੀਂ ਵੀ ਕੱਟਿਆਂ ਦੇ
ਬਸ ਹੁਣ
ਨਾ ਹੁਣ
ਵਪਾਰੀ ਆ, ਅਸੀਂ
ਯਾਰ ਕੀ
ਕੋਈ ਨਾ,
ਵੀ ਕਰਦੇ ਹੁੰਦੇ ਆ,
ਨਹੀਂ, ਰਾਜੂ ਨੇ ਪੂਰੀ ਸੱਟ ਮਾਰੀ ਯਾਰ
ਪੜਤਾ ਨਹੀਂ ਹੁਣ ਆਪਾਂ ਬਸ।
ਪੂਰੀ ਸੱਟ ਪੂਰੀ ਮਾਰੀ ਆ ਮੈਂ।
ਉਹਦੇ ਉੱਤੋਂ ਦੀ ਮਾਰੀ।
ਚਾਹੇ ਕੱਟਿਆਂ ਦਾ ਵਪਾਰੀ ਰਹਿ, ਚਾਹੇ ਢੱਠਿਆਂ ਦਾ ਵਪਾਰੀ ਰਹਿ,
ਅਸੀਂ ਵੀ ਕੱਟਿਆਂ ਦੇ ਵਪਾਰੀ ਹੀ ਕਰਦੇ ਹੁੰਦੇ ਆ।
ਨਹੀਂ, ਕੱਟੇ ਵੀ ਅਸਰ ਦਾ ਪੈਸੇ ਲਾ ਕੇ ਮਿਲਣਗੇ।
ਉਹ ਨਹੀਂ ਮੈਨੂੰ ਪਤਾ। ਮੇਰੇ ਕਹਿੰਦਾ ਹਾਥੀ ਖਰੀਦ ਤੂੰ,
ਹਾਂ ਹਾਂ, ਅਸੀਂ ਵੀ ਐਂ ਕਰਦੇ ਹੁੰਦੇ ਆ।
ਦੁਬਾਰੇ ਪਾ ਬਾਈ, ਐ ਦੀ ਕਰਕੇ ਪਾ ਜੀ ਤੇਰੀ।
ਝੋਲਾ ਤੈਨੂੰ ਪਾਉਣਾ ਨਹੀਂ ਆਉਂਦਾ। ਉਹ ਕਹਿੰਦਾ ਮੈਂ ਕੱਟਿਆਂ ਦਾ ਵਪਾਰੀ ਆ।
ਝੋਲਾ ਬੱਕਰੀਆਂ ਰੱਖੀ ਨਹੀਂ ਆਪਾਂ ਕਦੇ, ਕੱਟਿਆਂ ਦੇ ਕੀ ਬੱਕਰੀ ਰੱਖੀ ਨਹੀਂ ਆਪਾਂ ਕਦੇ।
ਕੱਟਿਆ ਹਾਂ, ਉਹ ਕਹਿੰਦਾ ਮੈਂ ਕੱਟਿਆਂ, ਹਾਂ, ਕੱਟਿਆਂ ਦੇ ਝੋਲੇ ਪਾਏ ਨੇ ਤੈਂ।
ਮੱਝ ਲਿਆ ਕੇ ਤੋਲ ਕੇ ਦੇ ਦੇਣਾ, ਮੱਝ
ਸੁਣ
ਕੱਟੇ ਦੇ ਝੋਲੇ ਵੇਚਦੇ ਹੁੰਦੇ ਆ।
ਵੇਚਦੇ ਕਿਲੋ ਦੀ।
ਨਾ, ਕੱਟਿਆਂ ਦੇ ਤੇ ਝੋਲੇ ਪਾਏ ਨੇ ਕਟਰੂਆਂ ਦੇ।
ਕੱਟਿਆਂ ਦੇ ਪਾਈ ਨਹੀਂ ਝੋਲੇ,
ਕਟਰੂਆਂ ਦੇ ਤਾਂ ਛਿੱਕਲੀਆਂ ਲੱਗਦੀਆਂ ਨੇ ਮਿੱਟੀ ਖਾਣ ਤੋਂ।
ਵੜ ਵੜ ਕੇ ਵੇਚਦੇ ਕੱਟੇ ਅਸੀਂ, ਵੜ ਵੜ ਕੇ।
ਉਹ ਕਿਹੜੇ ਨੂੰ ਵੀ ਦੇਰੀ ਬੱਤਾ ਮਿਲਦੀ
ਕੱਟੇ ਦਾ
ਪਤੰਦਰਾ ਤੂਰੇ ਕਾਹਨੂੰ ਕਹਿਣਾ ਵੀ ਕੱਟੇ ਵੇਚਦਾ, ਉਹ ਤਾਂ ਦਿੱਲੀ ਕਿ ਨਹੀਂ ਵਿਕਦੇ ਨੇ।
ਆਵੇ ਅੱਗੋਂ ਵੀ ਹੋ
ਨਾਲੇ ਮਰੇਗਾ ਨਾਲੇ ਮਰਵਾਵੇਂਗਾ।
ਨਹੀਂ ਨਹੀਂ, ਆਹ ਤਾਂ ਵਿਕਦੇ ਨੇ ਉਹਦਾ ਜੀ, ਉਹਦਾ ਕਾਹਦੀ ਸ਼ੱਕ ਹੈ।
ਤੂੰ ਤੇ ਕੱਟੇ ਵੀ ਨਹੀਂ
ਦੇਖੋ ਜੀ, ਇਹ ਬੰਦਾ ਕਹਿੰਦਾ ਮੈਂ ਕੱਟੇ ਵੇਚਦਾ ਵੜ ਵੜ ਕੇ, ਮੈਨੂੰ ਨਹੀਂ ਪਤਾ ਕਿਹੜੇ ਪਿੰਡ ਦਾ ਹੈ। ਫੜ ਫੜ ਕੇ, ਸੁੰਨੇ ਫੜ ਕੇ, ਇਹ ਸੁੰਨੇ ਕੱਟੇ ਵੇਚਦਾ ਬਈ।
ਇਹ ਵੀ ਬਣਾਏਗਾ ਤੂੰ।
ਹੈ
ਕਰਵਾਏਗਾ ਕਿਸੇ ਨੂੰ।
ਮੈਨੂੰ ਕੀ ਪਤਾ, ਹੱਸਦੇ ਆ ਅਸੀਂ ਤਾਂ।
ਆਹੋ, ਅੱਜ ਕੱਲ੍ਹ ਕਿਹੜੇ ਪਿੰਡਾਂ 'ਚ ਕੱਟੀ
ਹਾਂ, ਆਹ ਤਾਂ ਕੌਣ ਫਰਕ ਪੈਂਦਾ।
ਇਹ
ਇਹ?
ਉਹ ਵੀਡੀਓ ਕੱਟ ਕੇ ਬਣਾਉਣਗੇ
ਪਿੰਡਾਂ 'ਚੋਂ ਖਰੀਦਦੇ ਆ ਬਾਈ, ਅਸੀਂ ਬਣੀ ਜਾਂਦਾ ਪਿੰਡਾਂ 'ਚੋਂ ਖਰੀਦਦੇ ਆ।
ਪਿੰਡਾਂ 'ਚੋਂ।
24 ਘੰਟੇ ਸਪਲਾਈ ਕਰਦੇ ਆ ਮਾਲ ਦਿੱਲੀ ਦਾ।
ਹੋਰ ਕੀ ਗੱਲ ਫਾਇਦਾ ਲੁਕਣਾ ਕੋਈ ਕੀ ਫਾਇਦਾ, ਕੀ ਫਾਇਦਾ?
ਇਹ ਦਿੱਲੀ ਦਾ ਮਾਲ ਸਪਲਾਈ ਕਰਦਾ ਬਈ, ਕਹਿੰਦਾ ਕੱਟੇ ਖਰੀਦਦਾ।
ਮਜ਼ਾਕ ਕਰ।
ਹਾਂ ਹਾਂ, ਇਹ ਤਾਂ ਕੀ ਹੁੰਦਾ।